ਹੁਣ ਤੁਹਾਡੀ ਸਿਹਤ ਦੇ ਉੱਤੇ ਮਾੜਾ ਅਸਰ ਨਹੀਂ ਪਵੇਗਾ, ਕਿਉਂਕਿ ਪੈਕ ਕੀਤੇ ਗਏ ਖਾਣੇ ਦੇ ਪੈਕਟਾਂ ਦੇ ਉੱਤੇ ਲਿਖਿਆ ਹੋਵੇਗਾ ਕਿ ਭੋਜਨ ਸਿਹਤਮੰਦ ਹੈ ਜਾਂ ਨਹੀਂ। ਜੀ ਹਾਂ, ਲੋਕਾਂ ਦੀ ਸਿਹਤ ਨੂੰ ਧਿਆਨ ਦੇ ਵਿੱਚ ਰੱਖਦਿਆਂ ਸੁਪਰੀਮ ਕੋਰਟ ਨੇ ਇੱਕ ਵੱਡਾ ਹੁਕਮ ਜਾਰੀ ਕਰ ਦਿੱਤਾ ਹੈ। ਸੁਪਰੀਮ ਕੋਰਟ ਨੇ ਫਰੰਟ ਆਫ ਪੈਕ ਲੇਬਲਿੰਗ ਲਗਾਉਣ ਦੇ ਲਈ ਹੁਕਮ ਜਾਰੀ ਕੀਤੇ ਨੇ। ਤਾਂ ਸੁਪਰੀਮ ਕੋਰਟ ਨੇ ਹਾਲ ਹੀ ਦੇ ਵਿੱਚ ਇੱਕ ਮਹੱਤਵਪੂਰਨ ਹੁਕਮ ਜਾਰੀ ਕੀਤਾ ਹੈ, ਜਿਸ ਦੇ ਅਨੁਸਾਰ ਪੈਕ ਕੀਤੇ ਗਏ ਖਾਣੇ ਦੇ ਪੈਕਟਾਂ ਦੇ ਸਾਹਮਣੇ ਫਰੰਟ ਆਫ ਪੈਕ ਲੈਬਲਿੰਗ ਹੈ ਜਿਹੜੀ ਲਾਜ਼ਮੀ ਕੀਤੀ ਜਾ ਸਕਦੀ ਹੈ। ਤਾਂ ਇਸ ਲੈਬਲਿੰਗ ਦੇ ਨਾਲ ਖਰੀਦਦਾਰਾਂ ਨੂੰ ਪੈਕਟ ਦੇ ਅੱਗੇ ਹੀ ਸਪਸ਼ਟ ਤੌਰ ਦੇ ਉੱਤੇ ਵਿਖਾਇਆ ਜਾਵੇਗਾ ਕਿ ਉਸ ਖਾਣੇ ਦੇ ਵਿੱਚ ਕਿੰਨੀ ਸ਼ੱਕਰ, ਨਮਕ ਅਤੇ ਚਰਬੀ ਮੌਜੂਦ ਹੈ। ਤਾਂ ਇਸ ਦੇ ਨਾਲ ਲੋਕ ਤੁਰੰਤ ਸਮਝ ਸਕਣਗੇ ਕਿ ਖਾਣਾ ਸਿਹਤਮੰਦ ਹੈ ਜਾਂ ਨਹੀਂ। ਤਾਂ ਮਾਹਰ ਡਾਕਟਰਾਂ ਦਾ ਵੀ ਮੰਨਣਾ ਹੈ ਕਿ ਫਰੰਟ ਆਫ ਪੈਕ ਲੈਬਲਿੰਗ ਲੋਕਾਂ ਨੂੰ ਸਿਹਤਮੰਦ ਚੋਣਾਂ ਕਰਨ ਦੇ ਵਿੱਚ ਮਦਦ ਕਰੇਗੀ ਅਤੇ ਮੋਟਾਪਾ, ਡਾਇਬੀਟੀਜ਼ ਤੇ ਦਿਲ ਦੀਆਂ ਬਿਮਾਰੀਆਂ ਦੇ ਖਤਰੇ ਨੂੰ ਘਟਾ ਸਕਦੀ ਹੈ। ਤਾਂ ਇਸ ਫੈਸਲੇ ਦੇ ਪਿੱਛੋਂ ਵੱਧ ਰਹੀਆਂ ਲਾਈਫ ਸਟਾਈਲ ਬਿਮਾਰੀਆਂ ਨੇ, ਜਿਨ੍ਹਾਂ ਦਾ ਮੁੱਖ ਕਾਰਨ ਗੈਰ ਸਿਹਤਮੰਦ ਖਾਣ ਪੀਣ ਹੈ। ਤਾਂ ਪੈਕ ਕੀਤੇ ਗਏ ਖਾਣੇ ਦੇ ਵਿੱਚ ਵੱਧ ਸ਼ੱਕਰ, ਨਮਕ ਅਤੇ ਚਰਬੀ ਲੋਕਾਂ ਦੀ ਸਿਹਤ ਦੇ ਲਈ ਗੰਭੀਰ ਖਤਰਾ ਬਣ ਰਹੇ ਨੇ। ਤਾਂ ਸੁਪਰੀਮ ਕੋਰਟ ਨੇ F S S A I ਅਤੇ ਕੇਂਦਰ ਸਰਕਾਰ ਨੂੰ ਹੁਕਮ ਜਾਰੀ ਕੀਤਾ ਹੈ ਕਿ ਇਸ ਪ੍ਰਣਾਲੀ ਨੂੰ ਗੰਭੀਰਤਾ ਦੇ ਨਾਲ ਲਾਗੂ ਕਰਨ ਉੱਤੇ ਵਿਚਾਰ ਕੀਤਾ ਜਾਵੇ। ਤਾਂ ਜੇ ਇਹ ਲੈਬਲਿੰਗ ਹੈ ਜਿਹੜੀ ਲਾਗੂ ਹੋ ਜਾਂਦੀ ਹੈ, ਤਾਂ ਲੋਕ ਇੱਕ ਨਜ਼ਰ ਦੇ ਵਿੱਚ ਹੀ ਜਾਣ ਸਕਣਗੇ ਕਿ ਖਾਣਾ ਸਿਹਤਮੰਦ ਹੈ ਜਾਂ ਗੈਰ ਸਿਹਤਮੰਦ। ਤਾਂ ਇਹ ਕਦਮ ਲੋਕਾਂ ਨੂੰ ਜਾਣਕਾਰੀ ਆਧਾਰਿਤ ਫੈਸਲੇ ਕਰਨ ਦੇ ਲਈ ਪ੍ਰੇਰਿਤ ਕਰੇਗਾ ਅਤੇ ਸਿਹਤਮੰਦ ਜੀਵਨ ਸ਼ੈਲੀ ਵੱਲ ਵਧਣ ਦੇ ਵਿੱਚ ਵੀ ਮਦਦਗਾਰ ਸਾਬਤ ਹੋਵੇਗਾ।